ਬਾਬਿਓ, ਜੇ ਤੁਸੀਂ weight ਘਟਾਉਣਾ ਹੈ ਤਾਂ ਮਿੱਠਾ ਛੱਡ ਦਿਓ ਜਮਾਂ ਹੀ। ਜੇ ਤੁਸੀਂ ਮੈਨੂੰ ਕਹੋ ਵੀ ਤੂੰ ਘਟਾ ਲਾ, ਖੈਰ ਮੈਂ ਵੀ ਬਹੁਤ weight ਘਟਾਤਾ, weight ਬਹੁਤ ਲੋਸ ਕਰਤਾ, 2 ਮਹੀਨੇ ਹੋ ਗਏ ਮੈਨੂੰ ਛੱਡੇ ਨੂੰ। ਤੇ ਜੇ ਤੁਸੀਂ ਆਪਣਾ weight ਨਹੀਂ ਵੀ ਘਟਾਉਣਾ ਤਾਂ ਵੀ ਮਿੱਠਾ ਨਹੀਂ ਖਾਣਾ ਚਾਹੀਦਾ। ਕਹਿੰਦੇ ਜਿਹੜਾ ਬੰਦਾ ਮਿੱਠਾ ਨਹੀਂ ਖਾਂਦਾ, ਉਹ ਜ਼ਿੰਦਗੀ 'ਚ ਕੈਂਸਰ ਨਹੀਂ ਹੁੰਦਾ ਕਦੇ। ਮਿੱਠੇ ਦੇ ਨਾਲ ਜਿਹੜੇ ਕੈਂਸਰ ਦੇ ਸੈੱਲ ਆ, ਉਹ ਮਿੱਠਾ ਖਾਂਦੇ ਆ, ਬਾਡੀ ਦੇ ਵਿੱਚ ਉਹ ਐਕਟਿਵ ਰਹਿੰਦੇ ਆ ਮਿੱਠੇ ਕਾਰਨ। ਜੇ ਮਿੱਠਾ ਨਾ ਖਾਈਏ, ਉਹ ਕਦੇ ਵੀ ਐਕਟਿਵ ਨਹੀਂ ਹੁੰਦੇ। ਸੋ ਮਿੱਠਾ ਨਹੀਂ ਖਾਣਾ ਚਾਹੀਦਾ। ਜੇ ਤੁਹਾਨੂੰ ਲੱਗੇ ਕ੍ਰੇਵਿੰਗ ਹੁੰਦੀ ਹੈ ਵੀ ਚਾਹ ਫਿੱਕੀ ਨਹੀਂ ਪੀਤੀ ਜਾਂਦੀ, ਤਾਂ ਆਹ ਸ਼ੂਗਰ ਫ੍ਰੀ ਲਿਆ ਕੇ ਇਹ ਥੋੜ੍ਹੀ ਜਿਹੀ ਪਾ ਲਓ, ਉਹਦੇ ਨਾਲ ਚਾਹ ਮਿੱਠੀ ਹੋ ਜਾਂਦੀ ਹੈ। ਮੈਂ ਬਿਲਕੁਲ ਮਿੱਠਾ ਨਹੀਂ ਖਾਂਦਾ। ਸੋ ਮਿੱਠਾ ਸਿਹਤ ਲਈ ਵੈਸੇ ਵੀ ਮਾੜਾ, ਜੇ ਨਹੀਂ ਵੀ weight ਘਟਾਉਣਾ ਤਾਂ ਵੀ ਛੱਡ ਦਿਓ। ਜਿਉਂਦੇ ਵਸਦੇ ਰਹੋ, ਮਿਹਰਬਾਨੀ।